ਹਾਲੇਲੂਇਆ। ਰਸੂਲਾਂ ਦੀ ਕਿਤਾਬ 2 ਅਧਿਆਇ, ਉਹਦਾ 2 ਵਚਨ, 1 ਔਰ 2 ਮੈਂ ਪੜ੍ਹਾਂਗਾ। ਹਾਲੇਲੂਇਆ। ਬਾਈਬਲ 'ਚ ਲਿਖਿਆ ਕਿ ਇਹ ਪਵਿੱਤਰ ਆਤਮਾ ਦਾ ਉਤਰਨਾ। ਆਮੀਨ। 2 ਅਧਿਆਇ ਦਾ 1 ਵਚਨ। ਇਹ ਪੈਂਤੀਕੋਸਤ ਦੇ ਤਿਉਹਾਰ ਦਾ ਦਿਨ ਸੀ ਅਤੇ ਉਹ ਸਾਰੇ ਇੱਕ ਥਾਂ ਤੇ ਇਕੱਠੇ ਸਨ। ਅਚਾਨਕ ਆਕਾਸ਼ ਤੋਂ ਇੱਕ ਬਹੁਤ ਤੇਜ਼ ਹਨੇਰੀ ਵਰਗੀ ਆਵਾਜ਼ ਆਈ ਅਤੇ ਉਹ ਸਾਰਾ ਘਰ ਗੂੰਜ ਉੱਠਿਆ ਅਤੇ ਜਿਸ ਵਿੱਚ ਉਹ ਬੈਠੇ ਹੋਏ ਸਨ। ਅਤੇ ਫਿਰ ਉਹਨਾਂ ਨੂੰ ਅੱਗ ਵਰਗੀਆਂ ਜੀਭਾਂ ਵੱਖਰੀਆਂ ਵੱਖਰੀਆਂ ਵਿਖਾਈ ਦਿੱਤੀਆਂ, ਜਿਹੜੀਆਂ ਉਹਨਾਂ ਵਿੱਚੋਂ ਹਰ ਇੱਕ ਤੇ ਆ ਠਹਿਰੀਆਂ। ਆਮੀਨ। ਇਹ ਕਦੋਂ ਦੀ ਗੱਲ ਆ? Hallelujah, hallelujah, hallelujah. ਇਹ ਕਦੋਂ ਦੀ ਗੱਲ ਆ? ਬਾਈਬਲ 'ਚ ਲਿਖਿਆ, ਰਸੂਲਾਂ ਦੇ ਕਿਤਾਬ 2 ਅਧਿਆਏ ਨਵੇਂ ਨੇਮ ਦੇ ਅੰਦਰ, ਉਹਦਾ 2 ਵਚਨ ਨੂੰ ਜਦੋਂ ਤੁਸੀਂ ਪੜ੍ਹੋਗੇ, ਬਾਈਬਲ 'ਚ ਲਿਖਿਆ ਕਿ ਚੇਲੇ ਜਿਹੜੇ 120 ਲੋਕ ਸੀ, ਪੈਂਤੀਕੋਸਤ ਦੇ ਦਿਨ ਪ੍ਰਤੀਤ ਕਰ ਰਹੇ ਸੀ ਕਿ ਆਤਮਾ ਉਹਨਾਂ ਦੇ ਉੱਤੇ ਉਤਰੇਗਾ। ਆਮੀਨ। ਲਿਖੋ, ਪ੍ਰਾਰਥਨਾ ਦੇ ਵਿੱਚ ਲੱਗੇ ਹੋਏ ਸੀਗੇ ਔਰ ਜਦੋਂ ਆਤਮਾ ਉਹਨਾਂ ਉੱਤੇ ਉਤਰਿਆ ਨਾ, ਜਦੋਂ ਆਤਮਾ ਉਹਨਾਂ ਦੇ ਉੱਪਰ ਉਤਰਿਆ, ਲਿਖਿਆ ਸਾਰਾ ਘਰ ਉੱਥੇ ਗੂੰਜ ਉੱਠਿਆ। ਸਾਰਾ ਘਰ ਕੀ ਉੱਠਿਆ? ਨੀਹਾਂ ਹਿੱਲ ਗਈਆਂ, ਬਾਈਬਲ ਕਹਿੰਦੀ ਉਹਦੀਆਂ। ਹਾਲੇਲੂਇਆ। ਔਰ ਸਾਰਿਆਂ ਤੇ ਕੀ ਹੈ? 120 ਲੋਕਾਂ ਤੇ ਵੱਖਰੀਆਂ ਵੱਖਰੀਆਂ ਅੱਗ ਦੀਆਂ ਜੀਭਾਂ ਦਿਖਾਈ ਦਿੱਤੀਆਂ। ਆਮੀਨ। 4 ਅਧਿਆਇ ਚ ਲਿਖਿਆ, ਉਹ ਸਾਰੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਪਰਾਈਆਂ ਬੋਲੀਆਂ ਬੋਲਣ ਲੱਗ ਪਏ, ਜਿਵੇਂ ਪਵਿੱਤਰ ਆਤਮਾ ਨੇ ਉਹਨਾਂ ਨੂੰ ਬੋਲਣ ਦੇ ਲਈ ਉਭਾਰਿਆ। ਹਾਲੇਲੂਇਆ। 5 ਚ ਲਿਖਿਆ, ਉਸ ਸਮੇਂ ਸੰਸਾਰ ਦੇ ਸਾਰੇ ਦੇਸ਼ਾਂ ਸ਼ਰਧਾਲੂ ਯਹੂਦੀ ਯਰੂਸ਼ਲਮ ਵਿੱਚ ਆਏ ਹੋਏ ਸਨ। ਯਰੂਸ਼ਲਮ ਵਿੱਚ ਆਏ ਹੋਏ, ਯਰੂਸ਼ਲਮ ਦੇ ਵਿੱਚ ਆਏ ਹੋਏ। ਹਾਲੇਲੂਇਆ। ਜਦੋਂ ਇਹ ਆਵਾਜ਼ ਆਈ ਤਾਂ ਭੀੜ ਲੱਗ ਗਈ, ਲੋਕੀ ਘਬਰਾ ਗਏ, ਕਿਉਂਕਿ ਹਰ ਕੋਈ ਚੇਲਿਆਂ ਨੂੰ ਆਪਣੀ ਹੀ ਬੋਲੀ ਬੋਲਦੇ ਸੁਣ ਰਿਹਾ ਸੀ। ਲਿਖਿਆ ਲੋਕ ਕੀ ਹੋ ਗਏ? ਘਬਰਾ ਗਏ। ਉਹ ਦੇਖਣ ਦੇ ਲਈ ਘਬਰਾ ਗਏ ਕਿ ਆਹ ਕੀ ਹੋਇਆ। ਲਿਖਿਆ ਉਹਨਾਂ ਨੇ ਚੇਲਿਆਂ ਨੂੰ ਦੇਖਿਆ, ਹਰ ਇੱਕ ਕੋਈ ਆਪਦੀ ਹੀ ਬੋਲੀ ਬੋਲ ਰਿਹਾ ਸੀ। ਹਾਲੇਲੂਇਆ। ਅਤੇ ਸਾਰੇ ਲੋਕੀ ਹੈਰਾਨ ਰਹਿ ਗਏ ਅਤੇ ਉਹ ਹੈਰਾਨਗੀ ਵਿੱਚ ਹੀ ਕਹਿਣ ਲੱਗੇ ਕਿ ਇਹ ਸਾਰੇ ਜਿਹੜੇ ਬੋਲ ਰਹੇ ਹਨ ਗਲੀਲ ਨਿਵਾਸੀ ਨਹੀਂ ਹਨ? ਫਿਰ ਅਸੀਂ ਸਾਰੇ ਕਿਸ ਤਰ੍ਹਾਂ ਆਪਣੇ ਆਪਣੇ ਦੇਸ਼ ਦੀ ਭਾਸ਼ਾ ਸੁਣ ਰਹੇ ਹਾਂ? ਹਾਲੇਲੂਇਆ। ਉਹ ਕਹਿੰਦੇ ਫਿਰ ਅਸੀਂ ਕਿੱਦਾਂ ਆਪਣੇ ਦੇਸ਼ ਦੀ ਭਾਸ਼ਾ ਸੁਣ ਰਹੇ? ਬਾਈਬਲ 'ਚ ਲਿਖਿਆ ਅਲੱਗ-ਅਲੱਗ ਬੋਲੀਆਂ, ਅਨਦਰ ਟੰਗਸ ਬੋਲਣ ਲੱਗੇ। ਆਮੀਨ। ਹਾਲੇਲੂਇਆ। ਹੁਣ ਇਹਨੂੰ ਅਗਰ ਤੁਸੀਂ 13 ਤੋਂ ਪੜ੍ਹੋਗੇ ਨਾ, 12 ਤੋਂ ਪੜ੍ਹਾਂਗੇ। ਅਤੇ ਉਹ ਸਾਰੇ ਹੈਰਾਨ ਰਹਿ ਗਏ ਤੇ ਘਬਰਾਏ ਹੋਏ ਸਨ ਤੇ ਇੱਕ ਦੂਸਰੇ ਨੂੰ ਪੁੱਛਣ ਲੱਗੇ, ਇਹਦਾ ਕੀ ਅਰਥ ਹੋ ਸਕਦਾ? ਇਹ ਜਿਹੜਾ ਬੋਲ ਰਹੇ ਇਹਦਾ ਕੀ? ਮੈਂ ਤੁਹਾਡੀ ਆਵਾਜ਼ ਨੂੰ ਸੁਣਨਾ ਚਾਹੁੰਦਾ। ਹਾਲੇਲੂਇਆ।
ਹਾਲੇਲੂਇਆ।
ਪਰ ਦੂਜੇ ਲੋਕੀ ਚੇਲਿਆਂ ਨੂੰ ਠੱਠਾ ਕਰਦੇ ਹੋਏ ਬੋਲੇ, ਇਹ ਤਾਂ ਤਾਜੀ ਸ਼ਰਾਬ ਪੀ ਕੇ ਮਸਤ ਹੋ ਚੁੱਕੇ ਆ। ਦੂਸਰੇ ਲੋਕੀ ਕੀ ਹੈ, ਚੇਲਿਆਂ ਨੂੰ ਠੱਠਾ ਕਰਦੇ ਹੋਏ। ਠੱਠਾ ਸਮਝਦੇ? ਕਿਸੇ ਦਾ ਮਜ਼ਾਕ ਉਡਾਉਣਾ, ਕਿਸੇ ਦਾ।
ਮਜ਼ਾਕ ਉਡਾਉਣਾ।
ਹੁਣ ਉਹ 120 ਲੋਕ ਬੈਠੇ ਆ, ਆਪਣੇ ਆਪਣੇ ਟੰਗਸ ਦੇ ਅੰਦਰੋਂ ਮਸਤ ਹੋਏ ਨੇ। ਪ੍ਰਭੂ ਦੇ ਆਤਮਾ ਨੇ ਉਹਨਾਂ ਨੂੰ ਜਦੋਂ ਭਰਿਆ, ਲਿਖੋ ਗੈਰ ਭਾਸ਼ਾ ਬੋਲਣੀ ਉਹਨਾਂ ਨੇ ਸ਼ੁਰੂ ਕੀਤੀ, ਉਹ ਮਸਤ ਸੀ। ਔਰ ਦੂਸਰੇ ਲੋਕ ਉਹਨਾਂ ਦਾ ਮਜ਼ਾਕ ਉਡਾ ਰਹੇ ਸੀ, ਕਹਿੰਦੇ ਇਹਨਾਂ ਨੇ ਸ਼ਰਾਬ ਪੀਤੀ ਹੈ। ਇਹਨਾਂ ਨੇ ਕੀ ਪੀਤੀ ਹੈ? ਸ਼ਰਾਬ ਪੀਣ ਕਰਕੇ ਉਹ ਕਹਿੰਦੇ ਇਹਨਾਂ ਦੀ ਜਿਹੜੀ ਜ਼ੁਬਾਨ ਆ ਫਿਸਲ ਰਹੀ ਆ, ਉਹ ਵੀ ਕੀ ਰਹੀ ਆ? ਫਿਸਲ ਰਹੀ ਹੈ। ਹਾਲੇਲੂਇਆ, ਹਾਲੇਲੂਇਆ। ਜ਼ੁਬਾਨ ਕੀ ਇਹਨਾਂ ਦੀ ਫਿਸਲ ਰਹੀ ਹੈ। ਇਹ ਮਸਤ ਹੋਏ ਬੈਠੇ ਆ ਸ਼ਰਾਬ ਪੀ ਕੇ। ਹਾਲੇਲੂਇਆ। ਅੱਜ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਫਿਰ ਉਸ ਤੋਂ ਬਾਅਦ ਅਸੀਂ 14 ਅਧਿਆਇ ਨੂੰ ਪੜਾਂਗੇ। ਤਦ ਪਤਰਸ ਨੇ ਉਹਨਾਂ 11 ਪ੍ਰਮੁੱਖ ਚੇਲਿਆਂ ਨੂੰ ਖੜੇ ਹੋ ਕੇ ਉੱਚੀ ਆਵਾਜ਼ ਨਾਲ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਯਹੂਦੀ ਭਰਾਵੋ ਅਤੇ ਯਰੂਸ਼ਲਮ ਦੇ ਸਭ ਰਹਿਣ ਵਾਲਿਓ, ਮੇਰੇ ਕੋਲ ਤੁਹਾਡੇ ਲਈ ਇੱਕ ਜਾਣਕਾਰੀ ਹੈ। ਮੇਰੇ ਕੋਲ ਕੀ ਹੈ ਤੁਹਾਡੇ ਲਈ ਇੱਕ?
ਜਾਣਕਾਰੀ।
ਮੇਰੇ ਸ਼ਬਦਾਂ ਨੂੰ ਧਿਆਨ ਨਾਲ ਸੁਣਨਾ। ਹੁਣ ਬਾਈਬਲ 'ਚ ਲਿਖਿਆ, ਮੇਰੇ ਯਹੂਦੀ ਭਰਾਵੋ ਤੇ ਯਰੂਸ਼ਲਮ ਦੇ ਨਿਵਾਸੀਓ। ਮੇਰੇ ਯਹੂਦੀ ਹੁਣ ਯਹੂਦੀ ਕੌਣ ਸੀ?
ਭਰਾਵੋ।
ਬਾਈਬਲ 'ਚ ਲਿਖਿਆ ਪਰਮੇਸ਼ਵਰ ਦੇ ਆਪਣੇ ਲੋਕ ਜਿਹੜੇ ਅੱਛੇ ਤਰੀਕੇ ਦੇ ਨਾਲ ਨਿਯਮ ਸ਼ਾਸਤਰ ਨੂੰ, ਜਿਹੜਾ ਪਵਿੱਤਰ ਸ਼ਾਸਤਰ ਸੀ, ਜੋ ਧਰਮ ਗ੍ਰੰਥ ਸੀ, ਉਹਨੂੰ ਅੱਛੇ ਤਰੀਕੇ ਨਾਲ ਜਾਣਦੇ ਸੀ, ਨੌਲੇਜ ਰੱਖਣ ਵਾਲੇ ਬੰਦੇ ਸੀ। ਕਹਿੰਦਾ ਮੇਰੇ ਕੋਲ ਤੁਹਾਡੇ ਲਈ ਕੀ ਹੈ? ਇੱਕ ਕੀ ਹੈ? ਇੱਕ ਜਾਣਕਾਰੀ ਹੈ। ਕੀ ਹੈ ਇੱਕ? ਮੈਂ ਸੁਣਨਾ ਚਾਹੁੰਦਾ, ਕੀ ਹੈ ਇੱਕ ਮੇਰੇ ਕੋਲ?
ਜਾਣਕਾਰੀ।
ਜਾਣਕਾਰੀ ਆਪਾਂ ਕਿਹਨੂੰ ਬੋਲਦੇ ਵੀ? ਮੇਰੇ ਕੋਲ ਨੌਲੇਜ ਆ ਤੁਹਾਡੇ ਲਈ, ਜਾਣਕਾਰੀ ਆ, ਮੈਨੂੰ ਪਤਾ ਹੈ ਇਹ ਚੀਜ਼ ਕੀ ਹੈ। ਉਹਨਾਂ ਨੇ 12 ਦੇ ਵਿੱਚ ਪੁੱਛਿਆ ਵੀ ਇਹਦਾ ਅਰਥ ਕੀ ਹੋ ਸਕਦਾ। ਹੁਣ 14 ਦੇ ਵਿੱਚ ਪਤਰਸ ਕੀ ਬੋਲਦਾ ਪਿਆ? ਮੇਰੇ ਕੋਲ ਤੁਹਾਡੇ ਲਈ ਕੀ ਹੈ? ਜਾਣਕਾਰੀ, ਤੁਹਾਨੂੰ ਮੈਂ ਦੱਸ ਸਕਦਾ। ਹਾਲੇਲੂਇਆ। ਇਹ ਲੋਕੀ ਨਸ਼ੇ ਵਿੱਚ ਨਹੀਂ ਹਨ। ਹੁਣ ਪਤਰਸ ਕੀ ਬੋਲੇ? ਲੋਕ ਨਸ਼ੇ ਦੇ ਵਿੱਚ, ਨਸ਼ੇ ਵਿੱਚ
ਨਹੀਂ ਹਨ।
ਇਹ ਲੋਕ ਨਸ਼ੇ ਵਿੱਚ ਜਿਸ ਤਰ੍ਹਾਂ ਤੁਸੀਂ ਸੋਚ ਰਹੇ ਹੋ, ਅਜੇ ਤਾਂ ਸਵੇਰ ਦੇ 9 ਹੀ ਵੱਜੇ ਆ। ਸ਼ਰਾਬ ਲੋਕ ਕਦੋਂ ਪੀਂਦੇ ਆ? ਹਾਲੇਲੂਇਆ। ਇਹ ਲੋਕੀ ਨਸ਼ੇ ਵਿੱਚ ਹਨ ਜਿਸ ਤਰ੍ਹਾਂ ਤੁਸੀਂ ਸੋਚ ਰਹੇ ਹੋ, ਹਾਲੇ ਤਾਂ ਸਵੇਰ ਦੇ ਕੀ ਵੱਜੇ ਆ?
9 ਹੀ ਵਜੇ।
ਬਾਈਬਲ 'ਚ ਲਿਖਿਆ, ਤੁਸੀਂ ਸੋਚੋ ਚੇਲੇ ਸਵੇਰ ਦੇ 9 ਵਜੇ ਪ੍ਰਾਰਥਨਾ ਕਰ ਰਹੇ ਸੀ। ਸੋਚੋ ਪ੍ਰਾਰਥਨਾ ਕਰਨ ਲੱਗੇ ਉਦੋਂ ਹੀ ਨਹੀਂ ਆਤਮਾ ਉਤਰ, ਸੋਚੋ ਕੀ ਪਤਾ ਕਦੋਂ ਦੇ ਬੈਠੇ ਹੋਣ। ਹਾਲੇਲੂਇਆ। ਇਹ ਇੱਕ ਅਲੱਗ ਟੌਪਿਕ ਆ, ਮੈਂ ਤੁਹਾਨੂੰ ਬਾਅਦ ਚ ਦੱਸੂਗਾ। ਸਾਡੇ ਵਿਸ਼ਵਾਸੀਆਂ ਨੂੰ ਵੀ ਪ੍ਰਾਰਥਨਾ ਕਰਨੀ ਚਾਹੀਦੀ ਹੈ ਮਾਰਨਿੰਗ। ਹਾਲੇਲੂਇਆ, ਹਾਲੇਲੂਇਆ। ਉਹ ਇੱਕ ਅਲੱਗ ਟੌਪਿਕ ਆ, ਮੈਂ ਤੁਹਾਨੂੰ ਬਾਅਦ ਚ ਦੱਸਾਂਗਾ ਉਹਦੇ ਵਿਸ਼ੇ ਤੇ। ਆਮੀਨ। ਕਹਿੰਦਾ ਅੱਜ ਤਾਂ ਸਵੇਰ ਦੇ ਕੀ ਵਜੇ ਆ?
9 ਹੀ ਵਜੇ।
16 ਚ ਲਿਖਿਆ, ਅਸਲ ਵਿੱਚ ਇਹ ਉਸ ਗੱਲ, ਇਹ ਕਹਿੰਦਾ ਇਹ ਉਹ ਗੱਲ ਹੈ ਜਿਹੜੀ ਯੋਏਲ ਨਬੀ ਨੇ ਕਹੀ ਸੀ। ਹੁਣ ਕੌਣ ਬੋਲ ਰਿਹਾ? ਪਤਰਸ ਬੋਲ ਰਿਹਾ। ਉਹਨੇ ਕਿੱਥੋਂ ਚੱਕਿਆ? ਨੇਮ ਸ਼ਾਸਤਰ ਚੱਕਿਆ। ਕਿੱਥੋਂ ਚੱਕਿਆ ਉਹਨੇ?
ਬਾਈਬਲ ਚੋਂ ਚੱਕਿਆ, ਪਿਛਲੇ ਪੁਰਾਣੇ ਨਿਯਮ ਦੇ ਵਿੱਚੋਂ ਚੱਕਿਆ। ਕਹਿੰਦਾ ਤੁਹਾਨੂੰ ਪਤਾ ਹੈ ਗੱਲ ਯੋਏਲ ਨੇ ਬੋਲੀ ਸੀ ਕਿ 17 ਚ ਲਿਖਿਆ, ਅੰਤ ਦੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਮੈਂ ਕਰਾਂਗਾ, ਪਰਮੇਸ਼ਵਰ ਨੇ ਕਿਹਾ ਕਿ ਮੈਂ ਆਪਣਾ ਆਤਮਾ ਹਰ ਇੱਕ ਮਨੁੱਖ ਦੇ ਉੱਤੇ ਉਢੇਲਾਂਗਾ, ਫਿਰ ਤੁਹਾਡੇ ਪੁੱਤਰ ਅਤੇ ਪੁੱਤਰੀਆਂ ਅਗੰਮਵਾਕ ਕਰਨਗੇ ਤੇ ਤੁਹਾਡੇ ਨੌਜਵਾਨ ਦਰਸ਼ਨ ਦੇਖਣਗੇ ਤੇ ਤੁਹਾਡੇ ਬਜ਼ੁਰਗ ਸੁਪਨ ਦੇਖਣਗੇ, ਅਤੇ ਮੈਂ ਆਪਣੇ ਦਾਸ ਅਤੇ ਦਾਸੀਆਂ ਦੇ ਉੱਤੇ ਉਹਨਾਂ ਦਿਨਾਂ ਦੇ ਅੰਦਰ ਆਪਣਾ ਆਤਮਾ ਡੋਲਾਂਗਾ ਅਤੇ ਉਹ ਅਗੰਮਵਾਕ ਕਰਨਗੇ। ਆਮੀਨ।
ਭਵਿੱਖਬਾਣੀ ਹੁੰਦੀ ਹੈ।
ਹਾਂ, hallelujah, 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 hallelujah. Bible 'ਚ ਕੀ ਲਿਖਿਆ? ਅਗੰਮਵਾਕ ਕਰਨਗੇ। ਆਮੀਨ। ਹੁਣ ਮੇਰੀ ਜੋ ਇਸ ਜਗ੍ਹਾ ਦੇ ਉੱਤੇ ਮੈਂ ਜੋ ਚੀਜ਼ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਚਾਹੁੰਦਾ ਹਾਂ, ਮੈਂ ਜੋ ਤੁਹਾਡੇ ਨਾਲ ਮੇਰਾ ਜੋ ਮੇਨ ਮੋਟਿਵ ਆ ਤੁਹਾਨੂੰ ਸੁਣਾਉਣ ਦਾ, ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕੀ ਚੱਲ ਰਿਹਾ ਇੰਟਰਨੈਟ ਦੇ ਉੱਤੇ, ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕੀ ਚੱਲ ਰਿਹਾ, ਡਿਸਕਸ਼ਨਸ ਕਿੱਦਾਂ ਕਿੱਦਾਂ ਦੇ ਹੋ ਰਿਹਾ, ਕੋਈ ਕਹਿ ਰਿਹਾ ਧਰਮ ਪਰਿਵਰਤਨ ਕਰਦੇ ਆ, ਕੋਈ ਕਹਿ ਰਿਹਾ 25 ਲੱਖ ਦੇ ਕੇ ਇੱਦਾਂ ਉਹ ਐਟ ਆਲ ਜੋ ਬੋਲਦੇ ਪਏ ਨੇ। ਹਾਲੇਲੂਇਆ। ਅੱਜ ਕਿੰਨੇ ਲੋਕ ਮਜ਼ਾਕ ਉਡਾ ਰਹੇ ਨੇ, ਦੇਖਦੇ ਪਏ ਹੋ ਨਾ ਤੁਸੀਂ ਕਿੰਨੇ ਲੋਕ ਮਜ਼ਾਕ ਉਡਾ ਰਹੇ ਨੇ। ਕੁਛ ਬੰਦਿਆਂ ਨੂੰ ਜਦੋਂ ਆਪਾਂ ਕੋਈ ਗੈਰ ਭਾਸ਼ਾ ਇਨਸਾਨ ਬੋਲਦਾ ਆ, ਜਾਂ ਤੁਸੀਂ ਦੇਖਦੇ ਨਾ ਲੋਕ ਅੱਜ ਕੱਲ੍ਹ ਕਮੈਂਟਾਂ 'ਚ ਪੁੱਛਦੇ ਆ ਰੇਬੇ ਬੇਬੇ ਦਾ ਮਤਲਬ ਕੀ ਹੈ, ਜਾਂ ਕੁਛ ਵੀ ਕਿੱਦਾਂ ਲੋਕੀ ਬੋਲਦੇ, ਤਾਂ ਲੱਗਦਾ ਕਿ ਅੱਜ ਕ੍ਰਿਸਚੀਅਨਿਟੀ ਦਾ ਮਜ਼ਾਕ ਉਡਾਇਆ ਜਾ ਰਿਹਾ, ਤੁਹਾਨੂੰ ਲੱਗ ਰਿਹਾ। ਇਹ ਜਦੋਂ ਯੀਸ਼ੂ ਮਸੀਹ ਅੱਜ ਤੋਂ 2000 ਸਾਲ ਪਹਿਲਾਂ ਯੀਸ਼ੂ ਮਸੀਹ ਆਏ, 2025 ਸਾਲ ਪਹਿਲਾਂ, ਹਾਲੇਲੂਇਆ। ਯੀਸ਼ੂ ਮਸੀਹ ਦੀ ਮੌਤ ਤੋਂ ਬਾਅਦ ਬਾਈਬਲ 'ਚ ਲਿਖਿਆ ਯੀਸ਼ੂ ਮਸੀਹ ਦੇ ਜੀ ਉੱਠਣ ਤੋਂ ਬਾਅਦ ਵੀ ਚੇਲੇ ਪ੍ਰਾਰਥਨਾ ਕਰ ਰਹੇ ਸੀਗੇ ਔਰ ਉਦੋਂ ਵੀ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਕੁਝ ਉਹਨਾਂ ਦੇ ਲੋਕਾਂ ਦੇ ਦੁਆਰਾ। ਹਾਲੇਲੂਇਆ। ਲਿਖਿਆ ਯਹੂਦੀ ਤੇ ਯਰੂਸ਼ਲਮ ਦੇ ਨਿਵਾਸੀਆਂ ਨੂੰ ਪਤਰਸ ਨੇ ਉੱਠ ਕੇ ਬੋਲਿਆ, 13 ਦੇ ਵਿੱਚ ਲਿਖੋ, ਪਰ ਕੁਝ ਦੂਜੇ ਲੋਕੀ ਚੇਲਿਆਂ ਨੂੰ ਠੱਠਾ ਕਰਦੇ ਹੋਏ ਬੋਲੇ ਤਾਂ ਤਾਜੀ ਸ਼ਰਾਬ ਪੀ ਕੇ ਮਸਤ ਹੋ ਚੁੱਕਿਆ। ਪਰ ਮੇਰੀ ਗੱਲ ਸਮਝ ਰਹੇ ਹੋ ਤੁਸੀਂ? ਦੂਸਰੇ ਲੋਕੀ ਉਹਨਾਂ ਦਾ ਮਜ਼ਾਕ ਉਡਾ ਰਹੇ ਸੀ, ਠੱਠਾ ਕਰ ਰਹੇ ਸੀ ਉਹਨਾਂ ਨੂੰ। ਹਾਲੇਲੂਇਆ। ਅੱਜ ਜੋ ਮੈਂ ਤੁਹਾਨੂੰ ਸਿਖਾਉਣਾ ਚਾਹੁੰਦਾ ਉਹ ਇਹ ਆ ਮੇਰੇ ਪ੍ਰਿਯੋ, 14 ਚ ਲਿਖਿਆ, ਜਦੋਂ 14 ਅਧਿਆਇ ਨੂੰ ਤੁਸੀਂ ਪੜ੍ਹੋਗੇ ਲਿਖਿਆ ਪਤਰਸ ਅਤੇ ਦੂਜੇ 11 ਚੇਲੇ ਉੱਠ ਕੇ ਖੜੇ ਹੋ ਗਏ। ਹਾਲੇਲੂਇਆ। ਉੱਠ ਕੇ ਕੀ ਹੋ ਗਏ? ਉਹ ਖੜੇ ਹੋ ਗਏ ਅਤੇ ਉਹਨਾਂ ਨੇ ਉੱਚੀ ਆਵਾਜ਼ ਨਾਲ ਲੋਕਾਂ ਨੂੰ ਕਹਿਣਾ ਸ਼ੁਰੂ ਕੀਤਾ। ਉਹਨਾਂ ਸਾਰਿਆਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਕਿ ਯਹੂਦੀ ਭਰਾਵੋ ਤੇ ਯਰੂਸ਼ਲਮ ਦੇ ਸਭ ਰਹਿਣ ਵਾਲੇ, ਮੇਰੇ ਕੋਲ ਇਹਨਾਂ ਦੀ ਜਾਣਕਾਰੀ ਹੈ। ਆਮੀਨ, ਆਮੀਨ। Hallelujah, hallelujah.
Hallelujah.
ਮੇਰੇ ਕੋਲ ਇਹਨਾਂ ਚੀਜ਼ਾਂ ਦੀ ਕੀ ਹੈ?
ਜਾਣਕਾਰੀ ਹੈ।
ਜਾਣਕਾਰੀ ਹੈ। Hallelujah, Hallelujah, hallelujah.
hallelujah.
ਸੋ ਮੇਰੇ ਪ੍ਰਿਯੋ, ਮੈਂ ਤੁਹਾਨੂੰ ਇਹ ਚੀਜ਼ ਦੱਸਣਾ ਚਾਹੁੰਦਾ, ਅੱਜ ਅਗਰ ਜੋ ਤੁਸੀਂ ਕੁਝ ਵੀ ਕਰ ਰਹੇ ਹੋ, ਚਾਹੇ ਤੁਸੀਂ ਗੈਰ ਭਾਸ਼ਾ ਬੋਲ ਰਹੇ ਹੋ ਜਾਂ ਤੁਸੀਂ ਭਵਿੱਖਬਾਣੀ ਕਰ ਰਹੇ ਹੋ ਜਾਂ ਦੂਸਰੇ ਲੋਕ ਮਜ਼ਾਕ ਉਡਾ ਰਹੇ ਆ, ਉਦੋਂ ਤੁਹਾਨੂੰ ਪੁੱਛਦੇ ਆ ਇਹ ਚੀਜ਼ ਕੀ ਹੈ, ਆਹ ਜੋ ਤੁਸੀਂ ਕਰਦੇ ਹੋ ਇਹਦਾ ਮਤਲਬ ਕੀ ਆ, ਆਹ ਜੋ ਤੁਸੀਂ ਉੱਥੇ ਕਰਦੇ ਹੋ, ਉੱਥੇ ਡਿੱਗਦੇ ਹੋ ਇਹਦਾ ਮਤਲਬ ਕੀ ਆ, ਆਹ ਸਾਰੀਆਂ ਚੀਜ਼ਾਂ ਜੋ ਤੁਸੀਂ ਕਰ ਰਹੇ ਹੋ ਇਹਦਾ ਮਤਲਬ ਕੀ ਆ। ਹਾਲੇਲੂਇਆ। ਕੀ ਤੁਸੀਂ ਉਦੋਂ ਉਹਨਾਂ ਨੂੰ ਜਾਣਕਾਰੀ ਦਿੰਦੇ ਹੋ?
ਕਿ ਤੁਸੀਂ ਉਦੋਂ ਉਹਨਾਂ ਨੂੰ ਦੱਸਦੇ ਹੋ ਕਿ ਆ ਜਾ, ਮੈਂ ਤੁਹਾਨੂੰ ਵਿਸਤਾਰਪੂਰਵਕ ਦੱਸ ਦਿੰਦਾ ਮਤਲਬ ਕੀ ਆ। ਅਸੀਂ ਚੁੱਪ ਚਪੀਤੇ ਉਹਨਾਂ ਕੋਲੋਂ ਸੁਣਦੇ ਹਾਂ, ਚੁੱਪ ਚਾਪ ਆਪਣਾ ਘਰੇ ਆ ਜਾਂਦੇ ਹਾਂ ਬੇਇੱਜ਼ਤੀ ਕਰਾ ਕੇ। ਫਿਰ ਅਸੀਂ ਆਪਣੇ ਸੇਵਕ ਨੂੰ ਪੁੱਛਦੇ ਹਾਂ, ਅਸੀਂ ਆਪਣੇ ਪਾਸਟਰ ਨੂੰ ਪੁੱਛਦੇ ਹਾਂ ਕਿ ਪਾਸਟਰ ਜੀ, ਇਸ ਚੀਜ਼ ਦਾ ਮਤਲਬ ਦੱਸੋ। ਹਾਲੇਲੂਇਆ। ਫਿਰ ਅਸੀਂ ਕੀ ਕਰਦੇ ਹਾਂ? ਅਸੀਂ ਕੀ ਕਰਦੇ ਹਾਂ? ਫਿਰ ਅਸੀਂ ਪੁੱਛਦੇ ਹਾਂ ਆਪਣੇ ਪਾਸਟਰ ਜੀ ਨੂੰ, ਪਾਸਟਰ ਜੀ, ਆਹ ਚੀਜ਼ ਸਾਨੂੰ ਬੋਲੀ, ਸਾਨੂੰ ਬੜਾ ਗੁੱਸਾ ਲੱਗਿਆ। ਹਾਲੇਲੂਇਆ। ਮੇਰੇ ਪ੍ਰਿਯੋ, ਅਗਰ ਤੁਸੀਂ ਧਰਮ ਗ੍ਰੰਥ, ਪਵਿੱਤਰ ਸ਼ਾਸਤਰ ਬਾਈਬਲ ਨੂੰ ਜਦੋਂ ਤੁਸੀਂ ਪੜ੍ਹੋਗੇ ਨਾ, ਤੁਹਾਨੂੰ ਹਰ ਇੱਕ ਚੀਜ਼ ਦੀ ਨੌਲੇਜ ਹੋਏਗੀ, ਤੁਹਾਨੂੰ ਹਰ ਇੱਕ ਚੀਜ਼ ਦੀ ਸਮਝ ਹੋਏਗੀ। ਆਮੀਨ। ਹਾਲੇਲੂਇਆ। ਕੀ ਇਸ ਚੀਜ਼ ਦੀ ਜਾਣਕਾਰੀ ਹੈ। ਉਹ ਕਹਿੰਦੇ ਅਸੀਂ ਤੁਹਾਨੂੰ ਦੱਸਦੇ ਹਾਂ ਚੀਜ਼ ਦਾ ਮਤਲਬ ਕੀ ਹੈ। Hallelujah, hallelujah. ਮੇਰੇ ਪ੍ਰਿਯੋ, ਅੱਜ ਮੈਂ ਜੋ ਤੁਹਾਨੂੰ ਚੀਜ਼ ਪੁੱਛਣੀ ਚਾਹੁੰਦਾ ਕਿ ਜਦੋਂ ਤੁਹਾਡੀ ਕੋਈ ਇਨਸਾਨ ਤੁਹਾਡੇ ਮੂਹਰੇ ਕੁਐਸਚਨ ਪੁੱਟ ਕਰਦਾ ਕਿ ਜੋ ਤੁਸੀਂ ਆਪਣੇ ਉਸ ਜਗ੍ਹਾ ਦੇ ਉੱਤੇ ਬਹਿੰਦੇ ਹੋ ਚਰਚ ਦੇ ਅੰਦਰ, ਤੇ ਜੋ ਵੀ ਤੁਸੀਂ ਉਸ ਜਗ੍ਹਾ ਦੇ ਉੱਤੇ ਕਰਦੇ ਹੋ, ਇਹ ਕੀ ਕਰ ਰਹੇ ਹੁੰਦੇ ਹੋ? ਜਦੋਂ ਤੁਹਾਡੇ ਲੋਕ ਇੰਨੇ ਡਿੱਗਦੇ ਕਿਉਂ ਆ? ਕਿ ਤੁਹਾਡੇ ਲੋਕ ਆਹ ਚੀਜ਼ ਇਦਾਂ ਕਿਉਂ ਕਰਦੇ ਆ? ਹਾਲੇਲੂਇਆ। ਮੈਂ ਕਿਸ ਜਗ੍ਹਾ ਦੇ ਉੱਤੇ ਬੈਠਾ ਸੀਗਾ, ਮੈਂ ਸੇਵਕ ਹਾਂ ਪਰਮੇਸ਼ਰ ਦਾ, ਮੈਂ ਪਾਸਟਰ ਹਾਂ, ਮੈਨੂੰ ਪਤਾ, ਮੈਂ ਬਾਈਬਲ ਪੜ੍ਹੀ ਹੈ, ਹਨਾ, ਇੱਕ ਵਾਰ ਨਹੀਂ, ਮੈਂ ਕਈ ਵਾਰ ਪੜ੍ਹੀ ਹੈ। ਕਿਸੇ ਇਨਸਾਨ ਨੇ ਮੈਨੂੰ ਪੁੱਛਿਆ, ਕਹਿੰਦਾ ਯਾਰ ਤੁਸੀਂ ਇਹ ਜਿਹੜੇ ਤੁਹਾਡੇ ਕ੍ਰਿਸਚਨ ਬੰਦੇ ਆ, ਇਹ ਡਿੱਗਣ ਜਿਹੇ ਕਾਹਤੋਂ ਲੱਗ ਜਾਂਦੇ ਆ ਜਦੋਂ ਤੁਸੀਂ ਹੱਥ ਲਾਉਂਦੇ ਹੋ? ਹਾਲੇਲੂਇਆ। ਤੁਸੀਂ ਉਸ ਜਗ੍ਹਾ ਤੇ ਹੁੰਦੇ, ਤੁਸੀਂ ਕੀ ਜਵਾਬ ਦਿੰਦੇ? ਕੀ ਜਵਾਬ ਦਿੰਦੇ? ਪਵਿੱਤਰ ਆਤਮਾ ਨਾਲ ਭਰੇ ਹੋ, ਹਨਾ? ਹਾਲੇਲੂਇਆ। ਉਹ ਕਹਿੰਦੇ ਠੀਕ ਹੈ, ਅੱਛਾ, ਤਾਂ ਏਦਾਂ ਆਹ ਚੀਜ਼ ਅਸੀਂ ਪਹਿਲੀ ਵਾਰ ਦੇਖੀ ਹੈ ਔਰ ਮੈਂ ਤੁਹਾਨੂੰ ਇਹ ਚੀਜ਼ ਪੁੱਛਣਾ ਚਾਹੁੰਦਾ। ਉਹਨੇ ਮੈਨੂੰ ਕਿਹਾ ਕਿ ਜਦੋਂ ਤੁਸੀਂ ਹੱਥ ਜਿਹਾ ਲਾਉਂਦੇ, ਲੋਕ ਏਦਾਂ ਡਿੱਗਣ ਜਿਹੇ ਕਾਹਤੋਂ ਲੱਗ ਜਾਂਦੇ ਆ? ਮੈਨੂੰ ਜਵਾਬ ਦਿੱਤਾ ਉਸ ਜਗ੍ਹਾ ਤੇ। ਮੈਂ ਕਿਹਾ ਅਸੀਂ ਤਾਂ ਹੱਥ ਲਾਉਂਦੇ ਹਾਂ ਨਾ, ਜਿਹੜਾ ਸਾਡਾ ਪਰਮੇਸ਼ਵਰ ਸੀ ਨਾ, ਜਦੋਂ ਤੁਸੀਂ ਸੇਵਕਾਈ ਨੂੰ ਪੜ੍ਹੋਗੇ ਨਾ, ਮੱਤੀ ਨੂੰ ਜਦੋਂ ਤੁਸੀਂ ਪੜ੍ਹੋਗੇ, ਮੈਂ ਸਾਡੇ ਪਰਮੇਸ਼ਵਰ ਨੂੰ ਲੋਕ ਦੇਖ ਕੇ ਹੀ ਆਤਮਾ ਨਾਲ ਭਰ ਕੇ ਡਿੱਗ ਜਾਂਦੇ ਸੀ, ਦੇਖ ਕੇ ਹੀ। ਅਸੀਂ ਤਾਂ ਹੱਥ ਲਾਉਂਦੇ ਹਾਂ ਨਾ, ਉਹਨੂੰ ਦੇਖ ਕੇ ਡਿੱਗ ਜਾਂਦੇ ਸੀ ਲੋਕ। ਬਾਈਬਲ 'ਚ ਲਿਖਿਆ, ਮੈਂ ਤੁਹਾਨੂੰ ਪ੍ਰੂਫ ਕਰ ਸਕਦਾ। ਬਾਈਬਲ 'ਚ ਲਿਖਿਆ, ਯੀਸ਼ੂ ਮਸੀਹ ਜਦੋਂ ਗਤਸਮਨੀ ਬਾਗ ਦੇ ਅੰਦਰ ਸੀ, ਉਹਨੂੰ ਫੜਨ ਦੇ ਲਈ ਆਏ ਲੋਕ। ਉਹਨਾਂ ਨੇ ਪੁੱਛਿਆ, ਤੁਹਾਡੇ 'ਚ ਕੌਣ ਹੈ ਯੀਸ਼ੂ ਮਸੀਹ? ਜਦੋਂ ਉਹਨੇ ਬੋਲਿਆ ਨਾ, ਉਹ ਮੈਂ ਆ। ਬਾਈਬਲ 'ਚ ਤੁਸੀਂ ਪੜ੍ਹਿਓ, ਜਿਹੜੇ ਸਿਪਾਹੀ ਸੀ ਨਾ, ਅੰਨ੍ਹੇ ਜਾਤੀ ਸੀ, ਜਦੋਂ ਉਹਨੇ ਬੋਲਿਆ ਨਾ ਮੈਂ, ਲਿਖਿਆ ਸਾਮਰਥ ਨਾਲ ਡਿੱਗ ਗਏ। ਫਿਰ ਉਹਨਾਂ ਨੇ ਪੁੱਛਿਆ, ਕਹਿੰਦੇ ਤੁਸੀਂ ਕੌਣ? ਤੁਹਾਡੇ 'ਚ ਕੌਣ ਹੈ ਯੀਸ਼ੂ ਮਸੀਹ? ਫਿਰ ਦੁਬਾਰਾ ਉਹਨੇ ਬੋਲਿਆ, ਕਹਿੰਦਾ ਮੈਂ ਆ। ਫਿਰ ਤੁਸੀਂ ਪੜ੍ਹੇ ਤੇ ਲਿਖਿਆ ਫਿਰ ਡਿੱਗ ਗਏ। ਉਹਦਾ ਤਾਂ ਸ਼ਬਦ ਸੁਣ ਕੇ ਲੋਕ ਡਿੱਗ ਜਾਂਦੇ ਆ, ਹੱਥ ਲਾਉਣਾ ਤਾਂ ਦੂਰ ਦੀ ਗੱਲ। ਲੋਕ ਕਹਿੰਦੇ ਦੁਸ਼ਟ ਆਤਮਾਵਾਂ ਭੂਤਾਂ ਚੀਕਾਂ ਕਾਹਤੋਂ ਮਾਰਦੀਆਂ, ਬੁੜੀਆਂ ਸਿਰ ਕਾਹਤੋਂ ਘੁਮਾਉਂਦੀਆਂ ਜਦੋਂ ਤੁਸੀਂ ਹੱਥ ਜਿਹਾ ਲਾ ਦਿੰਦੇ ਆ? ਮੈਨੂੰ ਬੋਲਿਆ, ਮੈਂ ਕਿਹਾ ਅਸੀਂ ਤਾਂ ਹੱਥ ਲਾ ਕੇ ਏਦਾਂ ਕਰਦੇ ਆ ਨਾ, ਸਾਡੇ ਪਰਮੇਸ਼ਰ ਨੂੰ ਦੂਰੋਂ ਦੇਖ ਕੇ ਦੁਸ਼ਟ ਆਤਮਾ ਵਾਲੇ ਗਸੀਆਂ ਖਾ ਕੇ ਥੱਲੇ ਡਿੱਗ ਜਾਂਦੇ। ਪੜ੍ਹ ਮਰਕੁਸ ਦੀ ਕਿਤਾਬ 9 ਅਧਿਆਇ ਉਹਦਾ 20 ਵਚਨ, ਲਿਖਿਆ ਕਿ ਗੂੰਗੇ ਤੇ ਬਹਿਰੇ ਦੁਸ਼ਟ ਆਤਮਾ ਵਾਲਾ ਪਰਮੇਸ਼ਰ ਦੇ ਕੋਲ ਲੈ ਕੇ ਆਏ। ਲਿਖਿਆ ਜਦੋਂ ਯੀਸ਼ੂ ਨੂੰ ਉਹਨੇ ਦੇਖਿਆ, ਦੁਸ਼ਟ ਆਤਮਾ ਨੇ ਤਰੋੜਨਾ ਮਰੋੜਨਾ ਨੂੰ ਸ਼ੁਰੂ ਕਰਤਾ। ਤੇ ਤੁਹਾਨੂੰ ਪਤਾ ਤਰੋੜਿਆ ਮਰੋੜਿਆ ਕਿੱਦਾਂ ਜਾਂਦਾ? ਜੋ ਅਸੀਂ ਕਿਸੇ ਚੀਜ਼ ਨੂੰ ਚਿੱਬਾ ਕਰ ਦਈਏ। ਜੋ ਤੁਸੀਂ ਦੋ ਵਰਸਾਂ ਸੱਟ ਤੇ ਨਾ, ਗੱਲ ਨਹੀਂ ਕੀਤੀ ਉਹਨੇ।
ਹਾਲੇਲੂਇਆ। ਅਸੀਂ ਤਾਂ ਹੱਥ ਲਾਉਂਦੇ ਆ ਨਾ, ਉਹ ਦੇਖ ਕੇ ਸਾਡੇ ਪਰਮੇਸ਼ਰ ਨੂੰ ਦੇਖ ਕੇ ਡਿੱਗ ਜਾਂਦੇ ਆ। ਹਾਲੇਲੂਇਆ। ਕੋਈ ਦੁਸ਼ਟ ਆਤਮਾ ਗ੍ਰਸਿਤ ਲਿਆਓ ਪਰਮੇਸ਼ਰ ਦੀ ਹਜ਼ੂਰੀ 'ਚ, ਲਿਖਿਆ ਉਹ ਠਹਿਰ ਨਹੀਂ ਸਕੇਗਾ। ਜਿਹੜੇ ਬੰਦੇ ਨੇ ਆਤਮਾ ਦੀ ਸਾਮਰਥ ਪਾਉਣੀ, ਜਦੋਂ ਯੀਸ਼ੂ ਨੇ ਬੋਲਿਆ ਮੈਂ ਆ, ਲਿਖਿਆ ਅੰਨੇ ਜਾਤੀ ਬੰਦੇ ਡਿੱਗ ਗਏ। ਕਈ ਬੰਦੇ ਅੰਨੇ ਜਾਤੀ ਕਹਿੰਦੇ ਸਾਨੂੰ ਸੁੱਟ ਕੇ ਵਿਖਾ, ਸਾਡੇ ਪ੍ਰਭੂ ਦੇ ਮੂਹਰੇ ਆ ਕੇ ਖੜਾ ਹੋ ਕੇ ਦਿਖਾ, ਸਾਡੇ ਘਰ ਨਾ ਪਲਟਾ ਤੇ ਉਹਨੇ। ਹਾਲੇਲੂਇਆ। ਏਦਾਂ ਕਰਦਾ ਨਹੀਂ ਉਹ। ਹਾਲੇਲੂਇਆ। ਬਾਈਬਲ 'ਚ ਲਿਖਿਆ ਆਤਮਾ ਉਤਰਿਆ, ਘਰ ਦੀਆਂ ਨੀਹਾਂ ਹਿੱਲ ਗਈਆਂ। ਹਾਲੇਲੂਇਆ। ਘਰ ਦੀਆਂ ਨੀਹਾਂ ਹਿੱਲ ਗਈਆਂ ਜਿੱਥੇ ਉਹ ਬੈਠੇ ਹੋਏ ਸੀ। ਲਿਖਿਆ ਦੂਸਰੇ ਲੋਕੀ ਹੈਰਾਨ ਰਹਿ ਗਏ, ਦੇਖ ਕੇ ਕਰੀ ਕੀ ਜਾਂਦੇ ਆ। ਤੁਹਾਨੂੰ ਪਤਾ ਔਰ ਜਵਾਬ ਕੌਣ ਦਿੰਦਾ? ਕੌਣ ਦਿੰਦਾ ਜਵਾਬ ਇੱਥੇ? ਪਤਰਸ ਤੇ ਉਹ 11 ਚੇਲੇ ਦਿੰਦੇ ਆ ਜਵਾਬ, ਤੇ 120 ਲੋਕੀ ਵੀ ਬੈਠੇ ਸੀ। ਇਹਨਾਂ 11 ਨੇ ਕਿਉਂ ਜਵਾਬ ਦਿੱਤਾ ਬਈ?
ਕਿਉਂਕਿ ਉਹ ਜਾਣਦੇ
ਹਾਂਜੀ, ਉੱਚੀ ਮੈਂ ਸੁਣਨਾ ਚਾਹੁੰਦਾ, ਇਹਨਾਂ 11 ਨੇ ਕਿਉਂ ਜਵਾਬ ਦਿੱਤਾ?
ਕਿਉਂਕਿ ਜਾਣਦੇ ਸੀ।
ਜਾਣਕਾਰ ਸੀ, ਨੌਲੇਜ ਰੱਖਦੇ ਸੀ। ਅੱਜ ਕਿਸੇ ਮਸੀਹ ਬੰਦੇ ਨੂੰ ਕਹਿੰਦੇ ਜਦ ਬੰਦਾ ਸਵਾਲ ਪੁੱਛਦੇ ਬੇਇੱਜ਼ਤੀ ਕਰਾ ਕੇ ਘਰ ਨੂੰ ਆ ਜਾਂਦੇ। ਕਿਉਂ? ਬਾਈਬਲ ਤਾਂ ਪੜ੍ਹਨੀ ਨਹੀਂ ਹੈ। ਬਾਈਬਲ ਸਾਡੀ ਕਿਤੇ ਫਰਿੱਜ ਤੇ ਪਈ ਹੈ ਜੀ।
ਅਸੀਂ ਤਾਂ ਲੜ ਕੇ ਆਉਂਦੇ ਹਾਂ, ਕਹਿੰਦੇ ਲੜਦੇ ਹਾਂ।
ਹਾਲੇਲੂਇਆ। ਬਾਈਬਲ ਤਾਂ ਫਰਿੱਜ ਤੇ ਪਈ ਹੈ ਜੀ। ਬਾਈਬਲ ਪੜ੍ਹਨਾ ਪਾਸਟਰ ਦਾ ਕੰਮ ਆ, ਸਾਡਾ ਕੰਮ ਸਿਰਫ ਸੁਣਨਾ, ਤੇ ਬੇਇੱਜ਼ਤੀ ਕਰਾਉਣਾ ਵੀ ਤੁਹਾਡਾ ਕੰਮ ਹੀ ਆ, ਫਿਰ ਪਾਸਟਰ ਦਾ ਨਹੀਂ ਆ। ਹਾਲੇਲੂਇਆ। ਪ੍ਰਭੂ ਸ਼ਮਾ ਕਰੇ ਇਸ ਗੱਲ ਦੇ ਉੱਤੇ, ਜਦੋਂ ਤੁਸੀਂ ਵਚਨ ਦੀ ਨੌਲੇਜ ਨਹੀਂ ਨਾ ਰੱਖੋਗੇ, ਜਾਣਕਾਰੀ ਨਹੀਂ ਰੱਖੋਗੇ, ਤਾਂ ਲੋਕ ਤੁਹਾਨੂੰ ਗੱਲਾਂ ਕਰਨਗੇ ਹੀ ਕਰਨਗੇ। ਕਿ ਤੁਹਾਨੂੰ ਕਿਸੇ ਬੰਦੇ ਨੇ ਕੁਐਸਚਨ ਪੁੱਟ ਕੀਤਾ, ਤੁਸੀਂ ਉਹਨੂੰ ਆਪਦੇ ਮੂੰਹ ਨਾਲ ਨਹੀਂ ਸਗੋਂ 10 ਵਰਸਾਂ ਮੂਹਰੇ ਸੁੱਟ ਦਿੱਤੀਆਂ ਬਾਈਬਲ ਦੀਆਂ, ਆਹ ਦੇਖ ਇੱਥੇ ਆਹ ਲਿਖਿਆ, ਆਹ ਦੇਖ ਇੱਥੇ ਇਦਾਂ ਬੋਲਿਆ, ਆਹ ਦੇਖ ਇੱਥੇ ਇਦਾਂ ਲਿਖਿਆ। ਅੱਜ ਲੋਕ ਕਹਿੰਦੇ ਤੇਲ ਲਾ ਕੇ ਚੰਗਾ ਕਰਦੇ ਆ, ਭਾਈ ਪਵਿੱਤਰ ਸ਼ਾਸਤਰ ਕਹਿੰਦਾ। ਹਾਲੇਲੂਇਆ, ਹਾਲੇਲੂਇਆ। ਕਹਿੰਦੇ ਕਿੰਨੇ ਪੈਸੇ ਦਿੱਤੇ ਉਹਨਾਂ ਨੇ ਤੁਹਾਨੂੰ ਵੀ? ਤੂੰ ਧਰਮ ਬਦਲਿਆ, ਕਿੰਨੇ ਪੈਸੇ ਦਿੱਤੇ? ਮੈਂ ਹੱਸ ਰਿਹਾ ਸੀ, ਮੈਂ ਕਿਹਾ ਤੈਨੂੰ ਵੀ ਦਵਾ ਦਿੰਦੇ ਹਾਂ,
ਚੱਲ ਭਾਂਡੇ।
ਜਿਹੜੇ ਸਾਨੂੰ ਮਿਲ ਗਏ ਤੂੰ ਲੈ ਲਈ। ਹਾਲੇਲੂਇਆ। ਵੀ ਉਹ ਤੈਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਕਿਹਾ ਉਹ ਸਾਰੇ ਆਪਣੇ ਬੀਜਾਂ ਨੂੰ ਹੱਥਾਂ 'ਚੋਂ ਹਟਾਵਾਂਗੇ, ਮੈਂ ਜਿਹੜੇ ਤੇਰੇ ਬਟੂਏ 'ਚ 150 ਤੈਨੂੰ ਉਹ ਵੀ ਪਾਉਣਾ ਪੈ ਜਾਣਾ ਇੱਥੇ। ਹਾਲੇਲੂਇਆ। ਤੇ ਪੈਸੇ ਦੇ ਕੇ ਧਰਮ ਬਦਲਦੇ ਹੁੰਦੇ, ਹੁਣ ਸਾਡਾ ਚਰਚ ਐਂ ਖੜਿਆ ਹੁੰਦਾ ਵਿਚਾਲੇ, ਹੈਂ ਪਾਸਟਰ ਨੂੰ ਤਾਂ ਆਪ ਨੋਟਿਸ ਆਈ ਜਾਂਦੇ ਗੱਡੀ। ਹਾਲੇਲੂਇਆ, ਹਾਲੇਲੂਇਆ। ਚਰਚ ਖੜਿਆ ਹੁੰਦਾ ਵਿਚਾਲੇ, ਆਲੀਸ਼ਾਨ ਪਾਇਆ ਹੁੰਦਾ 25 ਲੱਖ ਚ ਤਾਂ ਕਹਿੰਦਾ ਹੁੰਦਾ ਘਰ ਬਣ ਜਾਂਦਾ ਹੈ। 25 ਲੱਖ ਚ ਤਾਂ ਉਹਨਾਂ ਕਿ 14 ਬਾਈ 66 ਦੇ ਵਿੱਚ ਤਾਂ ਕਹਿੰਦਾ ਹੁੰਦਾ ਚਰਚ ਬਣ ਜਾਣਾ ਸੀ। ਇੱਥੋਂ ਉਲਟਾ ਸੰਗਤ ਵਾਲਿਆਂ ਨੂੰ ਕਹਿੰਦਾ ਲਓ ਵੀ ਹੁਣ ਆਜੋ, ਤੁਹਾਡੀ ਵਾਰੀ ਆ ਗਈ, ਸਾਡੀ ਤਾਂ ਆ ਚੁੱਕੀ ਹੈ, ਤੁਹਾਡੀ ਆ ਗਈ ਹੁਣ। Hallelujah, hallelujah.
ਕੀ ਤੁਸੀਂ ਦਿੰਦੇ ਹੋ ਜਵਾਬ ਪਵਿੱਤਰ ਸ਼ਾਸਤਰ ਦੇ ਅੰਦਰੋਂ ਕਿ ਤੁਹਾਡੇ ਸੱਚਮੁੱਚ ਧਰਮ ਬਦਲ ਦਿੱਤੇ ਗਏ? ਕਿ ਸੱਚਮੁੱਚ ਤੁਹਾਡੇ ਨਾਮ ਆ ਜਿਹੜੇ ਤੁਹਾਡੀਆਂ ਜਾਤੀਆਂ ਬਦਲ ਦਿੱਤੀਆਂ ਜਾਂਦੀਆਂ? ਬੋਲੋ। ਅੱਜ ਵੀ ਤੁਹਾਡੇ ਨਾਮ ਦੇ ਪਿੱਛੇ ਉਹੀਓ ਸਿੰਘ ਲੱਗਦਾ, ਕੌਰ ਲੱਗਦਾ। ਸਾਡੇ ਵੀ ਨਾਮ ਦੇ ਪਿੱਛੇ ਉਹੀਓ ਸਿੰਘ ਲੱਗਦਾ, ਕੌਰ ਲੱਗਦਾ। ਹਾਲੇਲੂਇਆ, ਹਾਲੇਲੂਇਆ। ਕੀ ਤੁਸੀਂ ਜਵਾਬ ਦੇ ਸਕਦੇ ਹੋ? ਅਗਰ ਤੁਹਾਨੂੰ ਬਾਈਬਲ ਦੀ ਨੌਲੇਜ ਹੈ ਨਾ, ਤੁਸੀਂ ਫਿਰ ਜਵਾਬ ਦੇ ਸਕਦੇ ਹੋ। ਔਰ ਨੌਲੇਜ ਆਏਗੀ ਕਿੱਦਾਂ? ਜਦੋਂ ਅਸੀਂ ਪੜਾਂਗੇ। ਹਾਲੇਲੂਇਆ।
Hallelujah.
ਮੈਂ ਸਾਡੇ ਇੱਕ ਸੇਵਕ ਨੂੰ, ਪਰਮੇਸ਼ਵਰ ਦੇ ਨੂੰ ਮੈਂ ਸੁਣਿਆ ਸੀਗਾ, ਜਦੋਂ ਮੈਂ ਉਹਨਾਂ ਦੇ ਮੂਹਰੇ ਵਰਸਾਂ ਰੱਖਦਾ ਹੁੰਦਾ ਸੀਗਾ ਨਾ, ਆਦਤ ਹੁੰਦੀ ਹੈ ਨਾ ਜਦੋਂ ਵਚਨ ਸੁਣਿਆ ਹੋਵੇ ਅਸੀਂ ਮੂਹਰੇ ਰੱਖ ਦਿੰਦੇ ਆ ਕਿ ਆਹ ਦੇਖੋ ਜੀ ਬਾਈਬਲ ਤਾਂ ਐਂ ਕਹਿੰਦੀ ਆ, ਬਾਈਬਲ ਤਾਂ ਏਦਾਂ ਕਹਿੰਦੀ। ਮੈਨੂੰ ਬੜੀ ਆਦਤ ਸੀ ਜਿੱਦਣ ਦੀ। ਹਾਲੇਲੂਇਆ। ਮੈਨੂੰ ਬਹੁਤ ਆਦਤ ਹੁੰਦੀ ਸੀ ਵਚਨ ਦੇ ਵਿੱਚੋਂ ਜਿੱਦਣ ਦੀ ਵੀ ਆਹ ਦੇਖੋ ਬਾਈਬਲ 'ਚ ਤਾਂ ਏਦਾਂ ਲਿਖਿਆ, ਏਦਾਂ ਲਿਖਿਆ, ਏਦਾਂ ਲਿਖਿਆ। ਇੱਕ ਪ੍ਰਭੂ ਦੇ ਬੰਦੇ ਨੇ ਮੈਨੂੰ ਬੋਲਿਆ, ਕਹਿੰਦੇ ਪੜ੍ਹਾ ਕਿੱਥੇ ਲਿਖਿਆ? ਮੈਨੂੰ ਵਰਸ ਨਹੀਂ ਸੀ ਪਤਾ ਕਿੱਥੇ ਲਿਖਿਆ। ਮੇਰੀ ਬੇਇੱਜ਼ਤੀ ਹੋ ਗਈ ਉਸ ਜਗ੍ਹਾ ਦੇ ਉੱਤੇ। ਮੈਂ ਮਹਿਸੂਸ ਕੀਤਾ, ਕਹਿੰਦੇ ਜਾ ਪਹਿਲਾਂ ਬਾਈਬਲ ਪੜ੍ਹ ਫਿਰ ਸਾਡੇ ਮੂਹਰੇ ਆਈ। ਸੱਚਮੁੱਚ ਉਹਨਾਂ ਨੇ ਉਸ ਟਾਈਮ ਤਾਂ ਮੈਨੂੰ ਤਰਕ ਮਾਰਿਆ, ਉਹ ਮੇਰੇ ਬਿਹਤਰੀ, ਉਸ ਟਾਈਮ ਮੈਨੂੰ ਗੁੱਸਾ ਬੜਾ ਫੀਲ ਹੋਇਆ, ਮੈਨੂੰ ਬੜੀ ਉਸ ਸਮੇਂ ਜਲਨ ਮਹਿਸੂਸ ਹੋਈ ਵੀ ਇਹਨੇ ਮੈਨੂੰ ਏਦਾਂ ਬੋਲ ਦਿੱਤਾ, ਮੇਰੀ ਬੇਇੱਜ਼ਤੀ ਹੋ ਗਈ। ਪਰ ਜਦੋਂ ਮੈਂ ਬਾਈਬਲ ਪੜ੍ਹੀ ਨਾ, ਮੈਂ ਅਕਸਰ ਤੁਹਾਨੂੰ ਦਿਖਾ ਦੇਣਾ ਕਿ ਆਹ ਦੇਖੋ ਮੇਰੀ ਬਾਈਬਲ ਚੈੱਕ ਕਰੋ, ਕਿਹੜਾ ਉਹ ਪੇਜ ਨਹੀਂ ਜਿੱਥੇ ਤੁਹਾਨੂੰ ਪੈਨ ਦੇ ਨਿਸ਼ਾਨ ਨਹੀਂ ਮਿਲਣਗੇ, ਕਿਹੜਾ ਉਹ ਪੇਜ ਨਹੀਂ ਜਿੱਥੇ ਤੁਹਾਨੂੰ ਲਿਖਿਆ ਹੋਇਆ ਨਹੀਂ ਮਿਲੂਗਾ। ਉਸੇ ਇੱਕ ਮਿਹਣੇ ਦੀ ਵਜ੍ਹਾ ਨਾਲ ਮੈਂ ਉਹਨਾਂ ਨੂੰ ਬੋਲਿਆ ਦੁਬਾਰਾ, ਮੈਂ ਕਿਹਾ ਸੰਤ ਜੀ 4 ਰਜਿਸਟਰ ਭਰ ਲਏ ਆ ਪੜ੍ਹ ਕੇ। ਕਹਿੰਦੇ ਇੰਨਾ ਵੀ ਨਾ ਪੜ੍ਹੀ, ਫਿਰ ਜ਼ਿਆਦਾ ਹੀ ਕੰਮ ਕਿਤੇ ਹੋ ਜੇ। ਹਾਲੇਲੂਇਆ। ਵੀ ਇੰਨੀ ਕੁ ਪ੍ਰਭੂ ਦੀ ਦਇਆ ਨਾਲ ਨੌਲੇਜ ਰੱਖ ਲਈ ਕਿ ਅਸੀਂ ਆਪਣੇ ਆਪ ਦਾ ਬਚਾਅ ਕਰ ਸਕਦੇ ਹਾਂ। ਹਾਲੇਲੂਇਆ। ਅਸੀਂ ਆਪਣੇ ਆਪ ਦਾ, ਆਮੀਨ। ਜਦੋਂ ਤੁਸੀਂ ਬਾਈਬਲ 'ਚ ਲਿਖਿਆ ਕਿ ਉਹ ਜੋ ਹੋ ਰਿਹਾ ਸੀਗਾ ਨਾ, ਲੋਕ ਜੀਭਾਂ ਉਤਰੀਆਂ ਲੋਕਾਂ ਦੇ ਉੱਤੇ, ਲੋਕ ਅਨਿਆ ਭਾਸ਼ਾ ਬੋਲਦੇ ਪਏ ਸੀ। ਹੁਣ ਉਹ ਬੋਲੇ, ਕਹਿੰਦੇ ਇਹਨਾਂ ਨੇ ਸ਼ਰਾਬ ਪੀਤੀ ਹੈ। ਦੂਸਰੇ ਬੋਲੇ ਇਹਦਾ ਕੀ ਮਤਲਬ ਆ ਬਈ? ਕੌਣ ਬੋਲਿਆ? ਪਤਰਸ ਕਹਿੰਦਾ ਆਜੋ ਭਾਈ ਤੁਹਾਨੂੰ ਮੈਂ ਦੱਸਦਾ, ਆਜੋ ਭਾਈ ਤੁਹਾਨੂੰ ਹੁਣ ਇਹਦਾ ਕੀ ਮਤਲਬ ਹੈ। ਹਾਲੇਲੂਇਆ।
Hallelujah.
ਅੱਜ ਤੁਹਾਨੂੰ ਕੋਈ ਪੁੱਛਦਾ ਵੀ ਤੁਹਾਡੇ ਸੱਚਮੁੱਚ ਤਾਂ ਲੰਗੜੇ ਚੱਲਦੇ ਆ ਬਈ, ਤੁਸੀਂ ਕੀ ਕਹੋਗੇ? ਉੱਥੇ ਖੋਲੋ ਉਹਦੇ ਮੂਹਰੇ ਬਾਈਬਲ ਕਿ ਆ ਜਾ ਹੁਣ ਪਰ ਚੰਗੇ ਤਰੀਕੇ ਸੁਣ ਕੇ ਜਾਈਂ, ਸੱਟ ਦੋ ਉਤਪੱਤੀ ਤੋਂ ਲੈ ਕੇ ਪ੍ਰਕਾਸ਼ਿਤ ਵਾਕਿਆ ਸਾਰਾ ਹੀ ਉਹਦੇ ਉੱਤੇ। ਹਾਲੇਲੂਇਆ, ਹਾਲੇਲੂਇਆ। ਸੱਟ ਦੋ ਉਤਪੱਤੀ ਤੋਂ ਲੈ ਕੇ ਪ੍ਰਕਾਸ਼ਿਤ ਵਾਕਿਆ ਉੱਪਰ ਹੀ ਸਾਰਾ। ਅਗਲਾ ਸਮਝ ਕੇ ਨਹੀਂ ਸੁਣ ਕੇ ਅਗਲਾ ਜੀਵਨ ਵੀ ਬਦਲ ਦਿੱਤਾ ਜਾਵੇ। ਬਾਈਬਲ 'ਚ ਲਿਖਿਆ ਇਹ ਪਵਿੱਤਰ ਸ਼ਾਸਤਰ ਹੈ ਨਾ, ਜੋ ਇਹ ਜ਼ਿੰਦਾ ਵਚਨ ਆ, ਜਿਹਦੇ ਕੰਨਾਂ 'ਚ ਜਾਂਦਾ ਨਾ, ਜਿਹਦੇ ਕੰਨਾਂ ਦੇ ਵਿੱਚ ਜਾਂਦਾ ਘਰ ਘਰ ਜਾਂਦਾ ਉੱਥੇ। ਆਮੀਨ, ਹਾਲੇਲੂਇਆ।
Hallelujah.
ਜਿਹਦੇ ਕੰਨਾਂ 'ਚ ਜਾਂਦਾ ਉਹਦੇ ਹਿਰਦੇ ਦੇ ਵਿੱਚ ਘਰ ਕਰ ਜਾਂਦਾ। ਪਵਿੱਤਰ ਸ਼ਾਸਤਰ ਇੱਕ ਜੀਵਿਤਾ ਵਚਨ ਹੈ, ਪਰਮੇਸ਼ਰ ਦੇ ਮੂੰਹ 'ਚੋਂ ਨਿਕਲਿਆ ਹੈ। ਉਹ ਤੁਸੀਂ ਵਚਨ ਦੇ ਵਿੱਚੋਂ ਜਵਾਬ ਦਿਓਗੇ ਨਾ ਵੀ ਸਾਡਾ ਧਰਮ ਗ੍ਰੰਥ ਕਹਿੰਦਾ।
ਹਾਲੇਲੂਇਆ। ਸਾਡਾ ਧਰਮ ਗ੍ਰੰਥ ਕਹਿੰਦਾ ਆਹ ਚੀਜ਼ ਇੱਥੇ ਇਦਾਂ ਲਿਖੀ ਹੈ, ਜਾਓ ਕਰ ਦੋ ਬਾਈਬਲ ਤੇ ਕੇਸ। ਹਾਲੇਲੂਇਆ। ਸਾਡਾ ਧਰਮ ਗ੍ਰੰਥ ਕਹਿੰਦਾ। ਅੱਜ ਤੁਹਾਨੂੰ ਲੋਕ ਫਸਾਉਣ ਦੀ ਕੋਸ਼ਿਸ਼ ਕਰਦੇ ਆ, ਅੱਛਾ ਜੀ ਤੁਸੀਂ ਤਾਂ ਇਦਾਂ ਕਰਕੇ ਸਾਡੀ ਆਹ ਚੀਜ਼ਾਂ ਨੂੰ ਬੋਲਦੇ ਹੋ, ਤੁਸੀਂ ਸਾਡੀਆਂ ਆਹ ਚੀਜ਼ਾਂ ਨੂੰ ਮਾੜਾ ਬੋਲਦੇ ਹੋ, ਤੁਸੀਂ ਇਦਾਂ ਬੋਲਦੇ ਹੋ। ਤੁਹਾਨੂੰ ਮੈਂ ਸੱਚ ਕਹਿੰਦਾ ਮੇਰੇ ਪ੍ਰਿਯੋ, ਪਵਿੱਤਰ ਸ਼ਾਸਤਰ ਤੁਸੀਂ ਪੜ੍ਹੋਗੇ ਨਾ, ਬਾਈਬਲ ਮਨਾ ਹੀ ਕਰਦਾ ਅਸੀਂ ਕਿਸੇ ਇਨਸਾਨ ਦੀ ਨਿੰਦਾ ਨਹੀਂ ਕਰ ਸਕਦੇ, ਅਸੀਂ ਕਿਸੇ ਦੂਸਰੇ ਦੇਵਤੇ ਨੂੰ ਮਾੜਾ ਨਹੀਂ ਬੋਲ ਸਕਦੇ। ਪਵਿੱਤਰ ਸ਼ਾਸਤਰ ਇਹਦੀ ਸਾਫ਼ ਮਨਾ ਹੀ ਕਰਦਾ। ਅਗਰ ਤੁਸੀਂ ਹਾਲੇਲੂਇਆ।
Hallelujah.
Bible 'ਚ ਲਿਖਿਆ ਯੀਸ਼ੂ ਮਸੀਹ ਨੂੰ ਗੁੱਸਾ ਆਇਆ ਮੰਦਰ ਦੇ ਅੰਦਰ, ਪੜ੍ਹਿਆ ਕਿਸੇ ਨੇ? ਯੀਸ਼ੂ ਮਸੀਹ ਨੇ ਛੈਂਟਾ ਚੱਕਿਆ, ਲੋਕ ਦੌੜਾਏ, ਪੜ੍ਹਿਆ ਕਿਸੇ ਨੇ? ਕਿੰਨੇ ਨੇ ਪੜ੍ਹਿਆ? ਤੁਸੀਂ ਕੋਈ ਦੱਸ ਸਕਦੇ ਹੋ ਉਹਨੂੰ ਕਿਉਂ ਗੁੱਸਾ ਆਇਆ ਉਸ ਵਕਤ ਉੱਤੇ?
ਕਿਉਂਕਿ ਪਰਮੇਸ਼ਰ ਦਾ ਘਰ ਵਪਾਰ ਦਾ ਘਰ ਬਣਾ।
ਹਾਂ, ਕਿਉਂਕਿ ਪਰਮੇਸ਼ਰ ਦਾ ਘਰ ਵਪਾਰ ਦਾ ਘਰ ਬਣਾ ਲਿਆ ਸੀ। ਤੇ ਤੁਹਾਨੂੰ ਪਤਾ ਕਿ ਯੀਸ਼ੂ ਮਸੀਹ ਨੇ ਜਦੋਂ ਛੈਂਟਾ ਚੱਕਿਆ ਆਇਆ, ਉਹਨੇ ਵਰਾਣੇ ਸ਼ੁਰੂ ਕਰ ਦਿੱਤੇ। ਪੜ੍ਹਿਓ ਤੁਸੀਂ ਉਸ ਵਕਤ ਧਿਆਨ ਨਾਲ। ਪਰਮੇਸ਼ਰ ਨੇ ਉਸ ਵਕਤ ਤੇ ਬੋਲਿਆ ਕਿ ਪ੍ਰਭੂ ਦੇ ਵਚਨ 'ਚ ਲਿਖਿਆ, ਪਰਮੇਸ਼ਰ ਨੇ ਇਸ ਵਕਤ ਤੇ ਵਰਸਾਂ ਬੋਲੀਆਂ। ਯਰਮਾਇਆ ਦੀ ਕਿਤਾਬ 7 ਅਧਿਆਇ ਦੇ 11 ਵਚਨ 'ਚ ਲਿਖਿਆ, ਯਸ਼ਾਇਆ ਦੀ ਕਿਤਾਬ 56 ਅਧਿਆਇ ਦੇ 7 ਵਚਨ 'ਚ ਲਿਖਿਆ ਕਿ ਮੇਰਾ ਘਰ ਆਰਾਧਨਾ ਦਾ ਘਰ ਕਹਿਲਾਏਗਾ। ਉਹਨਾਂ ਨੇ ਯਰਮਾਇਆ ਦੀ ਕਿਤਾਬ 'ਚ ਲਿਖਿਆ 7 ਅਧਿਆਇ ਦੇ 11 ਵਚਨ 'ਚ ਲਿਖਿਆ, ਉਹਨਾਂ ਨੇ ਬੋਲਿਆ, ਯੀਸ਼ੂ ਮਸੀਹ ਨੇ ਖੁਦ ਬੋਲਿਆ ਕਿ ਮੇਰੇ ਪਿਤਾ ਦੇ, ਇਹਨਾਂ ਨੇ ਮੇਰੇ ਘਰ ਨੂੰ ਕੀ ਬਣਾ ਲਿਆ? ਚੋਰਾਂ ਤੇ ਡਾਕੂਆਂ ਦਾ ਅੱਡਾ ਬਣਾ ਲਿਆ। ਇਹ ਵਚਨ ਬੋਲ ਕੇ ਯੀਸ਼ੂ ਮਸੀਹ ਨੇ ਛੈਂਟਾ ਚੱਕਿਆ, ਬਣਾਇਆ, ਕੋੜਿਆਂ ਦਾ ਦੜਾਉਣੇ ਸ਼ੁਰੂ ਕਰ ਦਿੱਤੇ, ਉਹਨਾਂ ਨੇ ਗੱਦੀਆਂ ਉਲਟ ਦਿੱਤੀਆਂ। ਮੈਂ ਤੁਹਾਨੂੰ ਸੱਚ ਕਹਿਣਾ, ਜਦੋਂ ਪਵਿੱਤਰ ਸ਼ਾਸਤਰ ਮੂਹਰੇ ਆਏਗਾ ਨਾ, ਜ਼ਬਾਨ ਬੰਦ ਹੋ ਜਾਏਗੀ ਸਾਰਿਆਂ ਦੀ, ਕੋਈ ਬੋਲ ਨਹੀਂ ਸਕਦਾ ਉਸ ਜਗ੍ਹਾ ਤੇ। ਲਿਖਿਆ ਯਹੂਦੀ ਦੂਰ ਖੜੇ ਦੇਖਦੇ ਰਹੇ, ਲੈ ਇਹਨੇ ਤਾਂ ਮੰਦਰ ਖਾਲੀ ਕਰਾਤਾ, ਇਹਨੇ ਸਾਰਾ ਕੁਝ ਕਰ ਦਿੱਤਾ। ਹਾਲੇਲੂਇਆ। ਮੈਨੇ ਮੰਦਰ ਖਾਲੀ ਕਰਾਤਾ, ਇਹਨੇ ਲੋਕ ਉਲਟ ਦਿੱਤੇ, ਉਹ ਸਾਰਾ ਕੁਝ ਦੌੜਾ ਦੇ, ਇਹਨੇ ਮੰਦਰ ਦੇ ਵਿੱਚੋਂ ਸਭ ਕੁਝ ਬਾਹਰ ਕੱਢ ਦਿੱਤਾ। ਲਿਖਿਆ ਦੂਰ ਖੜੇ ਦੇਖ ਕੇ ਉਹਨਾਂ ਦੇ ਕੀ ਬਣਾਉਣ ਲੱਗ ਗਏ, ਉਹ ਯੋਜਨਾ ਬਣਾਉਣ ਲੱਗ ਗਏ, ਇਹਨੂੰ ਕਿੱਦਾਂ ਫੜੀਏ, ਇਹਨੂੰ ਕਿੱਦਾਂ ਮਾਰੀਏ। ਹਾਲੇਲੂਇਆ। ਦੂਰ ਖੜੇ ਕੀ ਬਣਾਉਣ ਲੱਗ ਗਏ? ਯੋਜਨਾਵਾਂ ਬਣਾਉਣ ਲੱਗ ਗਏ, ਇਹਨੂੰ ਕਿੱਦਾਂ ਮਾਰੀਏ। ਸੱਚਮੁੱਚ ਮੈਂ ਤੁਹਾਨੂੰ ਮੇਰੇ ਪ੍ਰਿਯੋ ਇੱਕ ਗੱਲ ਕਹਿਣਾ, ਜਦੋਂ ਪਵਿੱਤਰ ਸ਼ਾਸਤਰ ਤੁਹਾਡੇ ਵਿਚਕਾਰ ਆ ਗਿਆ ਨਾ, ਤੁਹਾਡੇ ਮੂਹਰੇ ਆ ਗਿਆ, ਕੋਈ ਇਨਸਾਨ ਤੁਹਾਡੀ ਗੱਲ ਟੋਕ ਨਹੀਂ ਸਕਦਾ, ਨਾ ਟਾਲ ਸਕਦਾ। ਹਾਲੇਲੂਇਆ।
Hallelujah.
ਅੱਜ ਪਰਮੇਸ਼ਰ ਦੇ ਦਾਸ ਜਿੰਨੇ ਵੀ ਆ, ਜਾਂ ਜਿੰਨੇ ਵਿਸ਼ਵਾਸੀ ਆ, ਜਦੋਂ ਤੁਹਾਡੇ ਮੂਹਰੇ ਕੋਈ ਕੁਐਸਚਨ ਕਰਦਾ, ਉਦੋਂ ਉਹਨਾਂ ਕੋਲ ਦੇਣ ਲਈ ਜਵਾਬ ਨਹੀਂ ਆ। ਕਿਉਂ? ਕਿਉਂਕਿ ਬਾਈਬਲ ਜਦੋਂ ਰੱਖਣਗੇ ਨਾ ਮੂਹਰੇ, ਹਰ ਇੱਕ ਗੱਲ ਦਾ ਜਵਾਬ ਬਾਈਬਲ ਦੇ ਵਿੱਚ ਹੀ ਪਿਆ। ਪੜ੍ਹੋਗੇ ਜਵਾਬ ਮਿਲਣਗੇ। ਅੱਜ ਖੁਦਾ ਦੇ ਦਾਸਾਂ ਨੂੰ ਕੋਈ ਪੁੱਛਦਾ ਵੀ ਤੂੰ ਤੇਲ ਲਾ ਕੇ ਪ੍ਰਾਰਥਨਾ ਕਰਦਾ, ਪਰਮੇਸ਼ਰ ਦਾ ਬੰਦਾ ਬੋਲਦਾ ਹਾਂ ਜੀ ਬਾਈਬਲ 'ਚ ਲਿਖਿਆ ਜੀ, ਆਹ ਦੇਖੋ ਰੋਗੀਆਂ ਦੇ ਉੱਤੇ ਪ੍ਰਾਰਥਨਾ ਕਰੋਗੇ ਤੇਲ ਲਾ ਕੇ ਰੋਗੀ ਚੰਗੇ ਹੋਣਗੇ। ਕੋਈ ਬੋਲ ਹੀ ਨਹੀਂ ਸਕਦਾ। ਮੈਨੂੰ ਤਾਂ ਅਥਾਰਟੀ ਦਿੱਤੀ ਆ, ਜਿਹੜੇ ਧਰਮ ਗ੍ਰੰਥ ਨੂੰ ਮੈਂ ਮੰਨਦਾ ਉਹ ਧਰਮ ਗ੍ਰੰਥ ਮੈਨੂੰ ਕਹਿ ਰਿਹਾ।
Hallelujah, hallelujah. ਤੁਹਾਨੂੰ ਲੱਗਦਾ ਕਿ ਮਜ਼ਾਕ ਹੁਣ ਕ੍ਰਿਸਚੀਅਨਿਟੀ ਦਾ ਉਡਾਇਆ ਜਾ ਰਿਹਾ? ਮੈਂ ਤੁਹਾਨੂੰ ਬਾਈਬਲ ਦੀ ਵਰਸ ਪੜ੍ਹਾ ਦਿੱਤੀ। ਚੇਲਿਆਂ ਦੇ ਟਾਈਮ ਦੇ ਉੱਤੇ ਜਦੋਂ ਪਤਰਸ ਹੋਣੀ ਜਿੰਦੇ ਸੀ, ਉਦੋਂ ਵੀ ਮਜ਼ਾਕ ਉਡਾਇਆ ਜਾਂਦਾ ਸੀ। ਹਾਲੇਲੂਇਆ। ਉਦੋਂ ਵੀ ਮਜ਼ਾਕ। ਆ ਦੇਖੋ, ਤੁਸੀਂ ਪੜ੍ਹੋ ਰਸੂਲਾਂ ਦੀ ਕਿਤਾਬ 2 ਅਧਿਆਇ ਦਾ 13 ਵਚਨ। ਪਰ ਦੂਜੇ ਲੋਕੀ ਚੇਲਿਆਂ ਨੂੰ ਠੱਠੇ ਕਰਦੇ ਹੋਏ ਬੋਲੇ, ਇਹਨਾਂ ਨੇ ਤਾਜ਼ੀ ਸ਼ਰਾਬ ਤੇ ਪੀ ਕੇ ਨਾ ਮਸਤ ਹੋ ਗਏ। Hallelujah, hallelujah. ਪਰ ਦੂਜੇ ਲੋਕੀ ਚੇਲਿਆਂ ਨੂੰ ਕੀ ਕਰਦੇ? ਠੱਠੇ ਕਰਦੇ, ਮਜ਼ਾਕ ਉਡਾ ਰਹੇ ਸੀ ਉਹਨਾਂ ਦਾ। ਹਾਲੇਲੂਇਆ। ਮੇਰੇ ਪ੍ਰਿਯੋ, ਅੱਜ ਜਦੋਂ ਤੁਸੀਂ ਪਵਿੱਤਰ ਸ਼ਾਸਤਰ ਨੂੰ ਮੂਹਰੇ ਰੱਖੋਗੇ ਨਾ, ਕੋਈ ਪਰਸਨ ਬੋਲ ਨਹੀਂ ਸਕੇਗਾ ਤੁਹਾਡੇ ਸਾਹਮਣੇ। ਤੁਹਾਨੂੰ ਕਿਸੇ ਨੇ ਕੁਐਸਚਨ ਦਿੱਤਾ ਨਾ, ਪੜ੍ਹੋ, ਨਹੀਂ ਪਤਾ ਪੁੱਛੋ ਔਰ ਜਵਾਬ ਦਿਓ। Hallelujah, Hallelujah.
hallelujah.
ਅੱਜ ਲੋਕ ਕਹਿੰਦੇ ਤੁਹਾਡੇ ਬੰਦੇ ਡਿੱਗਦੇ ਬਹੁਤ ਆ, ਇਹ ਜੀ ਤੜਫਣ ਲੱਗ ਜਾਂਦੇ ਆ, ਸਾਨੂੰ ਸੁੱਟ ਕੇ ਵਿਖਾਵੇ ਆ ਯੀਸ਼ੂ ਮਸੀਹ ਦੇ ਮੂਹਰੇ। ਹਾਲੇਲੂਇਆ। ਫੜਨ ਲਈ ਆਏ ਸੈਨਿਕ, ਕਹਿੰਦੇ ਕੌਣ ਹੈ ਯੀਸ਼ੂ ਮਸੀਹ? ਬੋਲਿਆ, ਕਹਿੰਦਾ ਉਹ ਮੈਂ ਆ। ਪੜ੍ਹੋ, ਉੱਥੇ ਲਿਖਿਆ, ਕਹਿੰਦਾ ਉਹ ਡਿੱਗ ਗਏ। ਹਾਲੇਲੂਇਆ। ਪਰਮੇਸ਼ਰ, ਜਦੋਂ ਮੈਂ ਆਪਣੀ ਬਾਈਬਲ ਪੜ੍ਹੀ ਨਾ, ਮੇਰੀ ਸੇਵਕਾਈ ਦੀ ਸ਼ੁਰੂਆਤ ਹੋਣ ਤੋਂ ਪਹਿਲਾਂ ਪਰਮੇਸ਼ਰ ਨੇ ਰੇਮਾ ਵਚਨ ਦੇ ਨਾਲ ਮੇਰੇ ਨਾਲ ਗੱਲ ਕੀਤੀ। ਪਰਮੇਸ਼ਰ ਨੇ ਮੈਨੂੰ ਯੀਸ਼ੂ ਮਸੀਹ ਦੀ ਸੇਵਕਾਈ ਦਿਖਾਈ ਕਿ ਪਰਮੇਸ਼ਰ ਦੀ ਸੇਵਕਾਈ ਕੀ ਸੀ। ਅੱਜ ਲੋਕ ਕਹਿੰਦੇ ਪਾਸਟਰ ਫੇਮਸ ਹੋ ਗਏ। ਤੁਹਾਨੂੰ ਮੈਂ ਬਾਈਬਲ ਦੀ ਵਰਸ ਦੇ ਸਕਦਾ। ਲਿਖਿਆ ਯੀਸ਼ੂ ਮਸੀਹ ਨਗਰਾਂ 'ਚ ਪ੍ਰਸਿੱਧ ਸੀ, ਉਹ ਵੀ ਫੇਮਸ ਸੀ। ਪੜ੍ਹਾ ਸਕਦਾ ਮੈਂ ਤੁਹਾਨੂੰ। ਲਿਖਿਆ ਯੀਸ਼ੂ ਮਸੀਹ ਨੂੰ ਦੂਰੋਂ ਦੂਰੋਂ ਵੇਖਣ ਲਈ ਆਉਂਦੇ ਸੀ। ਅੱਜ ਕਹਿੰਦੇ ਭੀੜਾਂ ਮਗਰ ਲਾ ਲੈਂਦਾ। ਮੈਂ ਤੁਹਾਨੂੰ ਪੜ੍ਹਾ ਸਕਦਾ। ਲਿਖਿਆ ਯੀਸ਼ੂ ਮਸੀਹ ਜਿੱਥੇ ਆਉਂਦਾ ਸੀ ਭੀੜਾਂ ਲੱਗ ਜਾਂਦੀਆਂ ਸੀ। ਯੀਸ਼ੂ ਮਸੀਹ ਪਹਾੜ ਦੇ ਉੱਤੇ ਸੀ, ਭੀੜ ਥੱਲੇ ਸੀ। ਜੇ ਯੀਸ਼ੂ ਮਸੀਹ ਕੰਢੇ ਦੇ ਇੱਧਰ ਸੀ ਤੇ ਭੀੜ ਦੂਜੇ ਪਾਸੇ ਸੀ। Hallelujah, hallelujah. ਮੈਂ ਤੁਹਾਨੂੰ ਪੜ੍ਹਾ ਸਕਦਾ। ਜਦੋਂ ਤੁਸੀਂ ਪਵਿੱਤਰ ਸ਼ਾਸਤਰ ਦੀ ਨੌਲੇਜ ਰੱਖੋਗੇ ਨਾ, ਕੋਈ ਬੰਦਾ ਕੁਐਸਚਨ ਨਹੀਂ ਕਰ ਸਕਦਾ ਤੁਹਾਡੇ ਸਾਹਮਣੇ। ਆਮੀਨ। Hallelujah, hallelujah. ਵਚਨ ਦੇ ਵਿੱਚੋਂ ਜਵਾਬ ਦਿਓ। ਬਾਈਬਲ 'ਚ ਲਿਖਿਆ ਪਤਰਸ ਪਰਮੇਸ਼ਰ ਦਾ ਦਾਸ ਸੀ, ਉਹਨੇ ਬੋਲਿਆ। ਜਦੋਂ ਤੁਸੀਂ ਯੀਸ਼ੂ ਮਸੀਹ ਦੇ ਜੀਵਨ ਨੂੰ ਪੜ੍ਹੋਗੇ ਨਾ, ਬਾਈਬਲ 'ਚ ਲਿਖਿਆ ਯੀਸ਼ੂ ਮਸੀਹ ਨੂੰ ਭਰਮਾਉਣ ਦੇ ਲਈ ਕੌਣ ਆਇਆ? ਕੌਣ ਆਇਆ ਵੀ? ਕੀ ਕਹਿੰਦਾ ਆ ਕੇ? ਪੱਥਰ ਨੂੰ ਬੋਲ ਕੀ ਬਣ ਜਾਣਾ। ਪ੍ਰਭੂ ਨੇ ਕੀ ਕਿਹਾ? ਇਨਸਾਨ ਕੇਵਲ ਰੋਟੀ ਨਾਲ ਨਹੀਂ ਬਲਕਿ ਕਾਹਦੇ ਨਾਲ ਜਿੰਦਾ?
ਵਚਨ ਦੇ।
ਜਦੋਂ ਗਾਂਹ ਵਾਲਾ ਮੂਹਰੋਂ ਵਚਨ ਸੁੱਟਦਾ ਤੇ ਤੁਸੀਂ ਵੀ ਮੂਹਰੋਂ ਵਚਨ ਦਿਓ।
ਹਾਲੇਲੂਇਆ। ਉਹ ਵੀ ਸਕ੍ਰਿਪਚਰ ਚੱਕਦੇ ਤੁਹਾਡੀ ਬਾਈਬਲ ਪੜ੍ਹ ਕੇ, ਬਾਈਬਲ ਕਹਿੰਦੀ ਹੈ ਇਦਾਂ ਇਦਾਂ ਕਰਕੇ ਆਹ ਚੀਜ਼ਾਂ ਨਹੀਂ ਹੋ ਸਕਦੀਆਂ। Hallelujah, hallelujah. ਮੇਰੇ ਪ੍ਰਿਯੋ, ਇਹ ਪਵਿੱਤਰ ਸ਼ਾਸਤਰ ਨੂੰ ਤਰੋੜ ਕੇ ਮਰੋੜ ਕੇ ਕਈ ਲੋਕ ਪੇਸ਼ ਕਰਦੇ ਨੇ, ਪਰ ਜੋ ਇਹਦੀ ਅਸਲ ਸੱਚਾਈ, ਅਸਲ ਡੂੰਘਾਈ ਹੈ ਨਾ, ਉਹ ਇਹੀ ਹੈ। ਅੱਜ ਤੁਸੀਂ ਸੁਣ ਲੈਂਦੇ ਹੋ ਲੋਕਾਂ ਦੀਆਂ, ਪਰ ਤੁਸੀਂ ਉਹਨਾਂ ਨੂੰ ਜਵਾਬ ਨਹੀਂ ਦਿੰਦੇ ਵਚਨ ਦੇ ਵਿੱਚੋਂ। Hallelujah, hallelujah. ਪਵਿੱਤਰ ਸ਼ਾਸਤਰ ਜਿਹੜੇ ਪ੍ਰਭੂ ਨੂੰ ਤੁਸੀਂ ਮੰਨਦੇ ਹੋ, ਪੜ੍ਹਾਓ, ਉਹਨਾਂ ਨੂੰ ਦਿਖਾਓ, ਖੁਦਾ ਹਮੇਸ਼ਾ ਤੁਹਾਡੇ ਨਾਲ ਗੱਲ ਕਰੇਗਾ। Hallelujah, hallelujah. ਸੋ ਮੇਰੇ ਪ੍ਰਿਯੋ, ਇਸ ਵਚਨ ਦੇ ਜ਼ਰੀਏ ਪ੍ਰਭੂ ਤੁਹਾਨੂੰ ਆਸ਼ੀਸ਼ਿਤ ਕਰੇ। ਆਪਣੀਆਂ ਅੱਖਾਂ ਨੂੰ ਬੰਦ ਕਰੋ ਹਰ ਇੱਕ ਜਣ। ਬੋਲੋ, ਪਰਮੇਸ਼ਵਰ, ਜੋ ਵੀ ਮੈਂ ਅੱਜ ਦਾ ਵਚਨ ਸੁਣਿਆ, ਕੋਈ ਵੀ ਅੰਧਕਾਰ ਦੀ ਸ਼ਕਤੀ ਇਸ ਵਚਨ ਨੂੰ ਚੁਰਾ ਨਾ ਸਕੇ। ਮੈਂ ਵਿਸ਼ਵਾਸ ਕਰਦਾ ਇਹ ਮੇਰੇ ਹਿਰਦੇ ਦੇ ਅੰਦਰ ਵਸੇਗਾ ਔਰ ਘਰ ਕਰ ਚੁੱਕਿਆ। ਇਹ ਵਚਨ ਮੈਂ ਦੂਸਰਿਆਂ ਦੇ ਜੀਵਨ 'ਚ ਵੀ ਬੋਵਾਂਗਾ, ਯੀਸ਼ੂ ਦੇ ਨਾਮ 'ਚ। ਆਮੀਨ, ਆਮੀਨ। ਹਾਲੇਲੂਇਆ।
ਜੋ ਦਿਲ।